ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸੁਣ ਰਹੇ ਹੋ ਚੈਨਲ ਹਰਪ੍ਰੀਤ ਤੇ ਅੱਜ ਅਸੀਂ ਗੱਲ ਕਰਾਂਗੇ ਗੁਰੂ ਅੰਗਦ ਦੇਵ ਜੀ ਦੀ ਜੀਵਨੀ ਬਾਰੇ। ਆਓ ਦੋਸਤੋ, ਸ਼ਾਂਤੀ ਨਾਲ, ਪਿਆਰ ਨਾਲ ਤੇ ਇੱਜ਼ਤ ਨਾਲ ਸ਼ੁਰੂ ਕਰੀਏ ਇਸ ਪਵਿੱਤਰ ਯਾਤਰਾ ਨੂੰ। ਜੀਵਨ ਦਾ ਉਹ ਰਾਹ ਜਿਸ ਨੇ ਸਿੱਖੀ ਦੇ ਮੂਲਾਂ ਨੂੰ ਹੋਰ ਮਜ਼ਬੂਤ ਕੀਤਾ, ਸਾਦਗੀ, ਸੇਵਾ ਤੇ ਸੱਚਾਈ ਦੀ ਮਿਸਾਲ ਬਣੀ। ਤਾਂ ਚਲੋ ਦੋਸਤੋ, ਸ਼ੁਰੂ ਕਰੀਏ। ਜਨਮ ਤੇ ਪਰਿਵਾਰ। ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਮੱਤੀ ਦੀ ਸਾਰਾਈ ਜਾਂ ਹੁਣ ਮਖੂ ਨਾਮਕ ਪਿੰਡ ਵਿੱਚ ਹੋਇਆ ਸੀ, ਜੋ ਕਿ ਹੁਣ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਆਉਂਦਾ ਹੈ। ਉਹਨਾਂ ਦਾ ਅਸਲੀ ਨਾਮ ਸੀ ਭਾਈ ਲਹਿਣਾ ਜੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਭਾਈ ਫੇਰੂਮਲ ਜੀ, ਜੋ ਇੱਕ ਨਿੱਜੀ ਕਾਰੋਬਾਰੀ ਸਨ ਅਤੇ ਵਪਾਰ ਨਾਲ-ਨਾਲ ਸਮਾਜ ਵਿੱਚ ਆਦਰਯੋਗ ਸਨ। ਮਾਤਾ ਜੀ ਦਾ ਨਾਮ ਸੀ ਮਾਤਾ ਸੁਭਾਈ ਜੀ, ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਬਚਪਨ ਤੋਂ ਹੀ ਸਾਦਗੀ, ਮਿਹਨਤ ਅਤੇ ਨਿਮਰਤਾ ਦੇ ਗੁਣ ਸਿਖਾਏ। ਭਾਈ ਲਹਿਣਾ ਜੀ ਦੀ ਸ਼ਾਦੀ ਮਾਤਾ ਖੀਵੇ ਜੀ ਨਾਲ ਹੋਈ ਸੀ। ਮਾਤਾ ਖੀਵੇ ਜੀ ਬਹੁਤ ਹੀ ਗੁਣਵਾਨ ਤੇ ਸੇਵਾਭਾਵੀ ਔਰਤ ਸਨ। ਉਹਨਾਂ ਨੇ ਗੁਰੂ ਘਰ ਦੀ ਬਹੁਤ ਸੇਵਾ ਕੀਤੀ ਅਤੇ ਬਾਅਦ ਵਿੱਚ ਲੰਗਰ ਪ੍ਰਥਾ ਨੂੰ ਹੋਰ ਵੱਡੇ ਪੱਧਰ ਤੇ ਚਲਾਇਆ। ਗੁਰੂ ਅੰਗਦ ਦੇਵ ਜੀ ਦੇ ਦੋ ਪੁੱਤਰ ਸਨ, ਭਾਈ ਦਾਸੂ ਜੀ, ਭਾਈ ਦਾਤੂ ਜੀ ਅਤੇ ਦੋ ਧੀਆਂ ਸਨ, ਭਾਈ ਵਿਰਾਈ ਜੀ, ਭਾਈ ਅਮਰੋ ਜੀ। ਗੁਰੂ ਅਮਰਦਾਸ ਜੀ, ਜੋ ਬਾਅਦ ਵਿੱਚ ਤੀਜੇ ਗੁਰੂ ਬਣੇ, ਉਹ ਭਾਈ ਅਮਰੋ ਜੀ ਦੇ ਸਸੁਰ ਸਨ। ਇਸ ਤਰ੍ਹਾਂ ਗੁਰੂ ਪਰੰਪਰਾ ਵਿੱਚ ਇਹ ਇੱਕ ਸੁੰਦਰ ਜੁੜਾਵ ਬਣਿਆ। ਬਚਪਨ ਤੇ ਜਵਾਨੀ। ਭਾਈ ਲਹਿਣਾ ਜੀ ਬਚਪਨ ਤੋਂ ਹੀ ਬਹੁਤ ਨਰਮ ਸੁਭਾਅ ਦੇ, ਮਿਹਨਤੀ ਤੇ ਧਾਰਮਿਕ ਵਿਚਾਰਾਂ ਵਾਲੇ ਸਨ। ਉਹ ਖੇਡਾਂ ਦੇ ਨਾਲ-ਨਾਲ ਇਬਾਦਤ ਤੇ ਸੇਵਾ ਵਿੱਚ ਦਿਲਚਸਪੀ ਲੈਂਦੇ ਸਨ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਜਿਹਾ ਸਕੂਨ ਹੁੰਦਾ ਸੀ ਜੋ ਹਰ ਕਿਸੇ ਨੂੰ ਖਿੱਚ ਲੈਂਦਾ ਸੀ। ਜਦੋਂ ਉਹ ਵੱਡੇ ਹੋਏ, ਉਹਨਾਂ ਨੇ ਆਪਣੇ ਪਿਤਾ ਦੇ ਕਾਰੋਬਾਰ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਪਰ ਨਾਲ-ਨਾਲ ਧਾਰਮਿਕ ਜ਼ਿੰਦਗੀ ਨਾਲ ਜੁੜੇ ਰਹੇ। ਉਹ ਉਸ ਸਮੇਂ ਦੇਵੀ ਦੁਰਗਾ ਦੀ ਉਪਾਸਨਾ ਕਰਦੇ ਸਨ ਤੇ ਹਰ ਸਾਲ ਜਵਾਲਾਮੁਖੀ ਮੰਦਰ ਯਾਤਰਾ ਤੇ ਜਾਂਦੇ ਸਨ। ਉਹਨਾਂ ਦੀ ਜ਼ਿੰਦਗੀ ਦਾ ਮੋੜ ਉਸ ਵੇਲੇ ਆਇਆ ਜਦੋਂ ਉਹ ਗੁਰੂ ਨਾਨਕ ਦੇਵ ਜੀ ਨਾਲ ਮਿਲੇ। ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ। ਇੱਕ ਵਾਰ ਜਦੋਂ ਭਾਈ ਲਹਿਣਾ ਜੀ ਆਪਣੇ ਸਾਥੀਆਂ ਸਮੇਤ ਜਵਾਲਾਮੁਖੀ ਜਾਣ ਲਈ ਨਿਕਲੇ ਸਨ, ਰਸਤੇ ਵਿੱਚ ਉਹਨਾਂ ਨੂੰ ਇੱਕ ਪਿੰਡ ਮਿਲਿਆ, ਕਰਤਾਰਪੁਰ ਸਾਹਿਬ। ਉੱਥੇ ਗੁਰੂ ਨਾਨਕ ਦੇਵ ਜੀ ਰਹਿੰਦੇ ਸਨ।
ਕਿਸੇ ਨੇ ਭਾਈ ਲਹਿਣਾ ਜੀ ਨੂੰ ਕਿਹਾ, ਇੱਥੇ ਇੱਕ ਮਹਾਨ ਸੰਤ ਵਸਦੇ ਹਨ ਜਿਨ੍ਹਾਂ ਦੀ ਬਾਣੀ ਸੁਣ ਕੇ ਮਨ ਸ਼ਾਂਤ ਹੋ ਜਾਂਦਾ ਹੈ। ਭਾਈ ਲਹਿਣਾ ਜੀ ਸੋਚੇ, ਚਲੋ ਇੱਕ ਵਾਰ ਦਰਸ਼ਨ ਕਰੀਏ। ਜਦੋਂ ਉਹ ਗੁਰੂ ਨਾਨਕ ਦੇਵ ਜੀ ਕੋਲ ਪਹੁੰਚੇ, ਗੁਰੂ ਜੀ ਦੀਆਂ ਅੱਖਾਂ ਵਿੱਚੋਂ ਨਿਕਲ ਰਹੀ ਮਮਤਾ ਤੇ ਆਤਮਿਕ ਰੌਸ਼ਨੀ ਨੇ ਉਹਨਾਂ ਦੇ ਮਨ ਨੂੰ ਛੂਹ ਲਿਆ। ਉਸੇ ਪਲ ਲਹਿਣਾ ਜੀ ਨੂੰ ਲੱਗਿਆ ਜਿਵੇਂ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਮਿਲ ਗਿਆ ਹੋਵੇ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਦਿਲੋਂ, ਸੱਚੇ ਮਨ ਨਾਲ, ਕਿਸੇ ਲਾਲਚ ਤੋਂ ਬਿਨਾਂ। ਉਹ ਗੁਰੂ ਜੀ ਦੇ ਹਰ ਹੁਕਮ ਨੂੰ ਇੱਜ਼ਤ ਤੇ ਨਿਮਰਤਾ ਨਾਲ ਮੰਨਦੇ ਸਨ। ਗੁਰੂ ਨਾਨਕ ਦੇਵ ਜੀ ਨੂੰ ਵੀ ਲਹਿਣਾ ਜੀ ਵਿੱਚ ਉਹ ਨਿਮਰਤਾ, ਸੇਵਾ ਤੇ ਸੱਚਾਈ ਦੇ ਗੁਣ ਦਿਸਦੇ ਸਨ ਜੋ ਗੁਰੂ ਘਰ ਦੀ ਰੂਹ ਨਾਲ ਜੁੜੇ ਸਨ। ਗੁਰੂ ਨਾਨਕ ਦੇਵ ਜੀ ਨੇ ਜਦੋਂ ਵੇਖਿਆ ਕਿ ਲਹਿਣਾ ਜੀ ਸੱਚੇ ਮਨ ਨਾਲ ਸੇਵਾ ਕਰਦੇ ਹਨ, ਉਹਨਾਂ ਨੂੰ ਆਪਣੇ ਅਗਲੇ ਰੂਪ ਵਜੋਂ ਚੁਣ ਲਿਆ। ਇਹ ਘਟਨਾ ਲਗਭਗ ਪੰਦਰਾਂ ਸੌ ਉਨਤਾਲੀ ਦੇ ਆਸ-ਪਾਸ ਦੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਲਹਿਣਾ ਹੁਣ ਮੇਰਾ ਅੰਗ ਹੈ, ਇਸ ਲਈ ਇਹ ਅੰਗਦ ਹੋਇਆ। ਇਸ ਤਰ੍ਹਾਂ ਭਾਈ ਲਹਿਣਾ ਜੀ ਬਣੇ ਗੁਰੂ ਅੰਗਦ ਦੇਵ ਜੀ, ਸਿੱਖ ਧਰਮ ਦੇ ਦੂਜੇ ਗੁਰੂ। ਇਹ ਗੁਰਤਾ ਦੀ ਪਰੰਪਰਾ ਦਾ ਪਹਿਲਾ ਅਧਿਕਾਰਕ ਸਥਾਪਨ ਸੀ ਜਿੱਥੇ ਗਿਆਨ, ਸੇਵਾ ਤੇ ਨਿਮਰਤਾ ਨੂੰ ਖੂਨ ਦੇ ਰਿਸ਼ਤੇ ਤੋਂ ਵੱਧ ਤਰਜੀਹ ਦਿੱਤੀ ਗਈ।
ਗੁਰੂ ਅੰਗਦ ਦੇਵ ਜੀ ਦੇ ਉਪਦੇਸ਼ ਤੇ ਯੋਗਦਾਨ। ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਹੋਰ ਮਜ਼ਬੂਤ ਤੇ ਵਿਵਸਥਿਤ ਕੀਤਾ। ਉਹ ਸਾਦਗੀ, ਮਿਹਨਤ ਤੇ ਸੱਚਾਈ ਦੇ ਜੀਵੰਤ ਉਦਾਹਰਣ ਸਨ। ਗੁਰਮੁਖੀ ਲਿਪੀ ਦੀ ਸਥਾਪਨਾ। ਗੁਰੂ ਜੀ ਨੇ ਗੁਰਮੁਖੀ ਲਿਪੀ ਨੂੰ ਆਮ ਲੋਕਾਂ ਲਈ ਸੌਖਾ ਬਣਾਇਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਸੀ ਲਿਪੀ ਵਿੱਚ ਲਿਖਵਾਇਆ ਤਾਂ ਜੋ ਹਰ ਕੋਈ ਸਮਝ ਸਕੇ। ਇਹੀ ਲਿਪੀ ਅੱਜ ਸਿੱਖ ਧਰਮ ਦੀ ਮੁੱਖ ਲਿਪੀ ਹੈ। ਸਿੱਖ ਸਿੱਖਿਆ ਪ੍ਰਣਾਲੀ ਦੀ ਨੀਂਹ। ਗੁਰੂ ਅੰਗਦ ਦੇਵ ਜੀ ਨੇ ਪਾਠਸ਼ਾਲਾਵਾਂ ਸਥਾਪਿਤ ਕੀਤੀਆਂ, ਜਿੱਥੇ ਬੱਚਿਆਂ ਨੂੰ ਸਿੱਖਿਆ ਨਾਲ-ਨਾਲ ਨੈਤਿਕਤਾ ਸਿਖਾਈ ਜਾਂਦੀ ਸੀ। ਉਹ ਕਹਿੰਦੇ ਸਨ, ਜੋ ਮਨੁੱਖ ਸਿੱਖਿਆ ਨਾਲ ਸਹੀ ਜੀਵਨ ਜੀਣਾ ਸਿੱਖ ਲੈਂਦਾ ਹੈ, ਉਹੀ ਸੱਚਾ ਗਿਆਨੀ ਹੈ। ਸਰੀਰਕ ਤਾਕਤ ਤੇ ਕਾਬੂ। ਗੁਰੂ ਜੀ ਨੇ ਜਵਾਨਾਂ ਵਿੱਚ ਖੇਡਾਂ ਨੂੰ ਪ੍ਰੋਤਸਾਹਿਤ ਕੀਤਾ। ਉਹ ਕਹਿੰਦੇ ਸਨ ਕਿ ਸਰੀਰ ਨੂੰ ਮਜ਼ਬੂਤ ਰੱਖਣਾ ਰੂਹ ਦੀ ਸੇਵਾ ਲਈ ਜ਼ਰੂਰੀ ਹੈ। ਇਸ ਤਰ੍ਹਾਂ ਮੱਲਖੇਬਾਜ਼ੀ ਤੇ ਸਰੀਰਕ ਅਭਿਆਸ ਦੀ ਪ੍ਰਥਾ ਸ਼ੁਰੂ ਹੋਈ। ਗੁਰੂ ਅੰਗਦ ਦੇਵ ਜੀ ਤੇ ਲੰਗਰ ਪ੍ਰਥਾ। ਜਦੋਂ ਗੁਰੂ ਅੰਗਦ ਦੇਵ ਜੀ ਨੇ ਗੁਰਤਾ ਸੰਭਾਲੀ, ਲੰਗਰ ਦੀ ਪ੍ਰਥਾ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਚੱਲ ਰਹੀ ਸੀ, ਪਰ ਗੁਰੂ ਅੰਗਦ ਦੇਵ ਜੀ ਨੇ ਇਸ ਨੂੰ ਪੂਰੀ ਤਰ੍ਹਾਂ ਵਿਵਸਥਿਤ ਤੇ ਸੰਗਠਿਤ ਰੂਪ ਦਿੱਤਾ। ਉਹਨਾਂ ਨੇ ਕਿਹਾ ਕਿ ਲੰਗਰ ਸਿਰਫ ਭੁੱਖ ਮਿਟਾਉਣ ਲਈ ਨਹੀਂ, ਸਮਾਨਤਾ ਸਿਖਾਉਣ ਲਈ ਹੈ।
ਲੰਗਰ ਦੇ ਸਿਧਾਂਤ। ਗੁਰੂ ਅੰਗਦ ਦੇਵ ਜੀ ਨੇ ਲੰਗਰ ਦੇ ਤਿੰਨ ਮੁੱਖ ਸਿਧਾਂਤ ਸਿਖਾਏ। ਸਰਵ ਸਮਾਨਤਾ, ਸਭ ਇੱਕੋ ਪੰਗਤ ਵਿੱਚ ਬੈਠ ਕੇ ਖਾਣ। ਸੇਵਾ, ਆਪਣਾ ਹਿੱਸਾ ਸੇਵਾ ਵਿੱਚ ਪਾਉਣਾ, ਰੋਟੀ ਬਣਾਉਣਾ, ਸਾਫ਼ ਕਰਨਾ, ਪਰੋਸਣਾ। ਸਾਂਝਾ ਪਿਆਰ, ਗੁਰੂ ਘਰ ਵਿੱਚ ਕਿਸੇ ਦੀ ਜਾਤ ਜਾਂ ਧਨ ਦੀ ਗਿਣਤੀ ਨਹੀਂ, ਸਿਰਫ ਮਨ ਦੀ ਸ਼ੁੱਧਤਾ। ਸਮਾਜਿਕ ਸੁਧਾਰ ਤੇ ਸੁਨੇਹਾ। ਉਹ ਸਮਾਂ ਸੀ ਜਦੋਂ ਜਾਤ ਪਾਤ ਦਾ ਬੋਲਬਾਲਾ ਸੀ। ਗੁਰੂ ਅੰਗਦ ਦੇਵ ਜੀ ਨੇ ਲੋਕਾਂ ਨੂੰ ਸਿਖਾਇਆ ਕਿ ਮਨੁੱਖ ਦੀ ਕਦਰ ਉਸ ਦੇ ਕਰਮਾਂ ਨਾਲ ਹੁੰਦੀ ਹੈ, ਜਨਮ ਨਾਲ ਨਹੀਂ। ਉਹ ਕਹਿੰਦੇ ਸਨ, ਜਿਹੜਾ ਮਨੁੱਖ ਸੱਚੇ ਦਿਲੋਂ ਸੇਵਾ ਕਰਦਾ ਹੈ, ਉਹੀ ਵੱਡਾ ਹੈ। ਉਹਨਾਂ ਨੇ ਔਰਤਾਂ ਨੂੰ ਵੀ ਆਦਰ ਤੇ ਸਮਾਨਤਾ ਦਾ ਦਰਜਾ ਦਿੱਤਾ। ਉਹ ਕਹਿੰਦੇ ਸਨ ਕਿ ਮਾਤਾ ਹੀ ਸੰਸਾਰ ਦੀ ਜੜ ਹੈ, ਉਸ ਤੋਂ ਬਿਨਾਂ ਜੀਵਨ ਸੰਭਵ ਨਹੀਂ। ਗੁਰੂ ਅਮਰਦਾਸ ਜੀ ਦੀ ਚੋਣ। ਜਦੋਂ ਗੁਰੂ ਅੰਗਦ ਦੇਵ ਜੀ ਵੱਡੇ ਹੋ ਰਹੇ ਸਨ, ਉਹਨਾਂ ਨੂੰ ਇਹ ਸੋਚ ਰਹੀ ਕਿ ਹੁਣ ਸਿੱਖ ਪਰੰਪਰਾ ਨੂੰ ਅੱਗੇ ਕੌਣ ਲੈ ਕੇ ਜਾਵੇਗਾ। ਉਹਨਾਂ ਦੇ ਦੋ ਪੁੱਤਰ ਸਨ, ਦਾਸੂ ਜੀ ਤੇ ਦਾਤੂ ਜੀ। ਪਰ ਗੁਰੂ ਜੀ ਨੇ ਕਦੇ ਗੁਰਤਾ ਖੂਨ ਦੇ ਰਿਸ਼ਤੇ ਆਧਾਰਿਤ ਨਹੀਂ ਕੀਤੀ। ਉਹ ਵੇਖ ਰਹੇ ਸਨ ਕਿ ਕੌਣ ਉਹਨਾਂ ਦੀਆਂ ਸਿੱਖਿਆਵਾਂ ਨੂੰ ਸੱਚੇ ਮਨ ਨਾਲ ਅਪਣਾਉਂਦਾ ਹੈ। ਉਹਨਾਂ ਨੇ ਭਾਈ ਅਮਰਦਾਸ ਜੀ ਵਿੱਚ ਉਹ ਨਿਮਰਤਾ ਤੇ ਸੇਵਾ ਭਾਵ ਦੇ ਗੁਣ ਵੇਖੇ, ਜਿਹੜੇ ਉਹ ਆਪ ਜੀਵਨ ਵਿੱਚ ਜੀਏ ਸਨ। ਭਾਈ ਅਮਰਦਾਸ ਜੀ ਹਰ ਸਵੇਰੇ ਗੁਰੂ ਅੰਗਦ ਦੇਵ ਜੀ ਦੇ ਦਰ ਤੇ ਆ ਕੇ ਪਾਣੀ ਭਰਦੇ ਸਨ ਤੇ ਸੇਵਾ ਕਰਦੇ ਸਨ। ਇਹ ਸੱਚੀ ਸੇਵਾ ਦੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ। ਇਸ ਤਰ੍ਹਾਂ ਭਾਈ ਅਮਰਦਾਸ ਜੀ ਬਣੇ ਗੁਰੂ ਅਮਰਦਾਸ ਜੀ, ਸਿੱਖ ਧਰਮ ਦੇ ਤੀਜੇ ਗੁਰੂ। ਗੁਰੂ ਅੰਗਦ ਦੇਵ ਜੀ ਦਾ ਅੰਤਿਮ ਸਮਾਂ। ਗੁਰੂ ਅੰਗਦ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਹਰ ਪਲ ਸੇਵਾ, ਸੱਚਾਈ ਤੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਫੈਲਾਉਣ ਵਿੱਚ ਬਿਤਾਇਆ। ਉਹਨਾਂ ਦਾ ਸਰੀਰਕ ਅੰਤ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਨੂੰ ਖਡੂਰ ਸਾਹਿਬ ਯਾਨੀ ਅੰਮ੍ਰਿਤਸਰ ਦੇ ਨੇੜੇ ਹੋਇਆ। ਉਹਨਾਂ ਦੀ ਯਾਦ ਵਿੱਚ ਅੱਜ ਵੀ ਗੁਰਦੁਆਰਾ ਖਡੂਰ ਸਾਹਿਬ ਸਿੱਖ ਇਤਿਹਾਸ ਦਾ ਮਹੱਤਵਪੂਰਨ ਸਥਾਨ ਹੈ। ਉਹਨਾਂ ਦੀ ਸਿੱਖਿਆ ਦਾ ਅਸਲੀ ਮਤਲਬ। ਗੁਰੂ ਅੰਗਦ ਦੇਵ ਜੀ ਸਾਨੂੰ ਸਿਖਾਉਂਦੇ ਹਨ ਕਿ ਨਿਮਰਤਾ ਸਭ ਤੋਂ ਵੱਡੀ ਤਾਕਤ ਹੈ। ਸੇਵਾ ਕਰਨਾ ਹੀ ਜੀਵਨ ਦਾ ਮੂਲ ਮਕਸਦ ਹੈ। ਸਿੱਖਿਆ ਤੇ ਸਰੀਰਕ ਤੰਦਰੁਸਤੀ ਦੋਵੇਂ ਲਾਜ਼ਮੀ ਹਨ। ਜਾਤ ਪਾਤ ਜਾਂ ਭੇਦਭਾਵ ਨਹੀਂ, ਸਿਰਫ ਕਰਮ ਤੇ ਨੀਤੀਆਂ ਹੀ ਮਨੁੱਖ ਦੀ ਪਹਿਚਾਣ ਹਨ। ਉਹ ਸਾਡੀ ਜ਼ਿੰਦਗੀ ਲਈ ਪ੍ਰੇਰਣਾ ਦਾ ਸਰੋਤ ਹਨ, ਇੱਕ ਆਦਰਸ਼ ਗੁਰੂ, ਸੱਚੇ ਰਾਹ ਦੇ ਰਾਹੀ। ਤਾਂ ਦੋਸਤੋ, ਇਹ ਸੀ ਗੁਰੂ ਅੰਗਦ ਦੇਵ ਜੀ ਦੀ ਪ੍ਰੇਰਨਾਦਾਇਕ ਜੀਵਨੀ, ਇੱਕ ਜੀਵਨ ਜੋ ਸਾਨੂੰ ਸਿਖਾਉਂਦਾ ਹੈ ਕਿ ਸੇਵਾ ਤੇ ਨਿਮਰਤਾ ਨਾਲ ਇਨਸਾਨ ਸਭ ਤੋਂ ਵੱਡੇ ਮੁਕਾਮ ਤੇ ਪਹੁੰਚ ਸਕਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਅਸੀਂ ਅਗਲੇ ਅੰਕ ਵਿੱਚ ਤੁਸੀਂ ਲਈ ਹੋਰ ਪ੍ਰੇਰਨਾਦਾਇਕ ਗੱਲਾਂ ਲਿਆ ਸਕੀਏ। ਧੰਨਵਾਦ ਦੋਸਤੋ।